ਸੱਤ ਤਰੀਕ ਨੂੰ ਮਤਲਬ ਵੀ ਦਿਨ ਐਤਵਾਰ ਸੀ, ਖੇਡ ਰਿਹਾ ਸੀਗਾ। ਖੇਡਦੇ ਖੇਡਦੇ ਪਤਾ ਨਹੀਂ ਕੀ ਮਨ 'ਚ ਆਇਆ ਇਹਦੇ, ਜਿਵੇਂ ਉਹਨੂੰ ਪੁੱਛ ਕੇ ਪਤਾ ਲੱਗਿਆ ਇਹ ਦਰਬਾਰ ਸਾਹਿਬ ਵਗ ਗਿਆ ਸੀਗਾ ਜੀ। ਪਰ ਸਾਨੂੰ ਇੰਨਾ ਨਾ ਕਿਸੇ ਨੂੰ ਦੱਸ ਕੇ ਨਹੀਂ ਗਿਆ, ਇਸ ਕਰਕੇ ਅਸੀਂ ਲੱਭਦੇ ਭਾਲਦੇ ਰਹੇ, ਦਰਖਾਸਤ ਵੀ ਲਿਖਾਈ, ਸਾਰਾ ਕੁਛ ਕਰਿਆ। ਪੁਲਿਸ ਕਾਰਵਾਈ ਵਧੀਆ ਹੋਈ ਜਾਣੀ ਕਿ ਉਹਦੇ ਵਿੱਚ ਸਾਨੂੰ ਇਹਨਾਂ ਨੂੰ ਗਾਹਾਂ ਤੇ ਗਾਹਾਂ ਪਤਾ ਲੱਗਿਆ ਨਾ, ਫੋਨ ਵੀ ਆਇਆ ਦਰਬਾਰ ਸਾਹਿਬ ਤੋਂ, ਫਿਰ ਇਨਕੁਆਰੀ ਗਾਹਾਂ ਗਈ। ਇਹ ਸਾਰਾ ਨਾਲ ਗਏ ਸੀਗੇ ਆਪਣੇ ਜਨਰਲ ਸਰ।
ਠੀਕ ਹੈ।
ਅਸੀਂ ਇਮੀਡੀਏਟਲੀ ਇੱਕ ਸੌ ਸੈਂਤੀ ਦੋ ਚ, ਜਿਵੇਂ ਪਹਿਲਾਂ ਤਿੰਨ ਸੌ ਪੈਂਹਠ ਹੁੰਦਾ ਸੀ, ਪਰਚੇ ਐਫ I R ਦਰਜ ਕਰਤੀ ਸੀ ਵੀ ਬੱਚਾ ਹੈ, ਕੱਲ੍ਹ ਕੋਈ ਬੇਸ਼ੱਕ ਹੋ ਜਾਂਦੀ ਪ੍ਰੋਬਲਮ। ਉਹ ਤੋਂ ਬਾਅਦ ਅਸੀਂ ਆਪਣੇ ਵੱਲੋਂ ਇੱਕ ਫੋਟੋਆਂ ਲੈ ਕੇ ਬੱਚੇ ਦੀਆਂ ਇਸ਼ਤਿਹਾਰ ਸ਼ੋਰ ਕੋ ਜਾਰੀ ਕਰ ਦਿੰਦੇ ਹਾਂ ਉਹ ਰੇਲਵੇ ਸਟੇਸ਼ਨਾਂ ਤੇ, ਬੱਸ ਸਟੈਂਡਾਂ ਉਹ ਅਸੀਂ ਫਿਰ ਥਰੂ ਕੰਟਰੋਲ ਰੂਮ ਸਾਰੇ ਪੰਜਾਬ 'ਚ, ਹਰਿਆਣੇ 'ਚ, ਦਿੱਲੀ 'ਚ ਸਰਕੂਲੇਟ ਹੋ ਜਾਂਦਾ। ਸਾਡੇ ਨੰਬਰ ਲਿਖੇ ਹੁੰਦੇ ਉਹਦੇ ਉੱਤੇ, ਮੇਰਾ ਹੁੰਦਾ, ਪੀਸੀ ਦਾ ਹੁੰਦਾ, ਮੁਨਸ਼ੀ ਦਾ ਹੁੰਦਾ, ਸਾਡੇ ਡਿਸਟ੍ਰਿਕਟ ਕੰਟਰੋਲ ਰੂਮ ਦਾ ਹੁੰਦਾ। ਉਹ ਤੋਂ ਬਾਅਦ ਜਦੋਂ ਉੱਥੇ ਬੱਚਾ ਚਲਾ ਗਿਆ, ਇਹ ਉੱਥੋਂ ਉਹ ਪਹੁੰਚ ਗਿਆ ਸਾਡੇ ਸਰਕਲਾਂ 'ਚ। ਫਿਰ ਖਾਸ ਕਰਕੇ ਜਿਵੇਂ ਨੈਣਾ ਦੇਵੀ ਜਾ ਕੇ ਆਈ ਪਾਰਟੀ, ਉੱਥੇ ਦੇਖਿਆ, ਸਾਨੂੰ ਸ਼ੱਕ ਸੀਗੀ ਵੀ ਇਹ ਵੀ ਸੋਚ ਸੀ ਵੀ ਨੈਣਾ ਦੇਵੀ ਜਾ ਸਕਦਾ, ਪਰ ਉੱਥੇ ਨਹੀਂ ਗਿਆ।
ਜਾ ਸਕਦੇ।
ਫਿਰ ਮੈਂ ਹ- ਹਰਮੰਦਰ ਸਾਹਿਬ, ਮੇਰੇ ਨਾਲ ਦਾ ਮੁੰਡਾ ਉੱਥੇ ਲੱਗਿਆ, ਚੌਕੀ ਲੱਗੀ ਹੋਈ, ਅਸੀਂ ਉਹਨਾਂ ਨੂੰ ਤਾਲਮੇਲ ਕੀਤਾ ਕਿ ਉਹਨੂੰ ਜਲੰਧਰ ਕੀਤਾ, ਕੀ ਜਿਹਾ ਤਾਲਮੇਲ ਕੀਤਾ, ਪਰ ਨਹੀਂ ਲੱਗਿਆ ਪਤਾ। ਆਖਰ ਕੀ ਹੋਇਆ, ਇਹਨਾਂ ਨੂੰ ਵੀ ਫੋਨ ਆ ਗਿਆ, ਮੈਨੂੰ ਵੀ ਫੋਨ ਆ ਗਿਆ ਉਹਨਾਂ ਦਾ ਚੌਕੀ ਨੇ ਵੀ ਇਹ ਬੰਦਾ ਬੱਚਾ ਚਾਰ ਪੰਜ ਦਿਨ ਤੋਂ, ਜੋ ਸੇਵਾਦਾਰ ਦੱਸਦੇ ਆ ਲੰਗਰ ਵਾਲੇ, ਵੀ ਉੱਥੇ ਕੰਮ ਕਰਕੇ ਦੋ ਤਿੰਨ ਘੰਟੇ ਗਾਇਬ ਰਹਿ ਕੇ ਫਿਰ ਆ ਜਾਂਦਾ ਉੱਥੇ ਕੰਮ ਕਰਨ।
ਨਹੀਂ, ਫੋਨ ਕਿਹਦਾ ਆਇਆ?
ਚੌਕੀ ਇੰਚਾਰਜ।
ਅੱਛਾ।
ਮੈਨੂੰ ਆਇਆ। ਫਿਰ ਇਹਨਾਂ ਨੂੰ ਇਹਦੇ ਇੱਕ ਹੋਰ ਮੁੰਡਾ ਸਾਡੇ ਮੁਲਾਜ਼ਮ ਆਏ ਸੀ, ਉਹਦਾ ਫਾਦਰ ਮੁੰਡੇ ਦਾ, ਉਹਨੂੰ ਫੋਨ ਆਇਆ ਵੀ ਯਾਰ ਇੱਦਾਂ ਦਾ ਮੁੰਡਾ ਹੈਗਾ। ਉਹ ਸਾਡੇ ਮੈਕਸੀਮਮ ਨੰਬਰ ਆਲੇ ਦੁਆਲੇ ਹੁੰਦੇ ਸਾਰੇ ਪੰਜਾਬ ਦੇ। ਅਸੀਂ ਮੈਂ ਉਹ ਤਾਲਮੇਲ ਕੀਤਾ, ਮੈਂ ਇਹਨਾਂ ਗੱਲ ਕੀਤੀ, ਮੈਂ ਕਿਹਾ ਵੀਡੀਓ ਕਾਨਫਰੰਸ ਕਰਾ ਕੇ ਮੈਂ ਗੱਲ ਵੀ ਕੀਤੀ ਆ ਮੈਂ ਬੱਚੇ ਨਾਲ, ਕਿਉਂਕਿ ਤਾਂ ਹੀ ਭੇਜਾਂ ਮੈਂ ਇਹਨੂੰ ਬੰਦੇ ਕਿਵੇਂ ਭੇਜਾਂ।
ਇਹ ਬੱਚੇ ਨਾਲ?
ਫਿਰ ਮੈਂ ਇਹਨਾਂ ਨੂੰ ਬੁਲਾਇਆ, ਇਹ ਨਾਲ ਏਐਸਆਈ ਜਰਨੈਲ ਸਿੰਘ ਮੇਰਾ ਗਿਆ ਜਾ ਕੇ, ਫਿਰ ਉੱਥੋਂ ਅਸੀਂ ਇਹਨੂੰ ਲੈ ਕੇ ਆਏ।